ਰਜ ਨ ਕੋਈ ਜੀਵਿਆ, ਪਹੁੰਚ ਨ ਚੱਲਿਆ ਕੋਏ। ਰਜ ਨਾ ਕੋਈ ਜੀਵਿਆ, ਪਹੁੰਚ ਨ ਚੱਲਿਆ ਕੋਏ। ਗਿਆਨੀ ਜੀਵੇ ਸਦਾ ਸਦਾ, ਸੁਰਤੀ ਪਤ ਹੋਏ। ਗਿਆਨੀ ਜੀ ਪਤ ਹੋਏ, ਸੁਰਤੀ ਪਤ ਹੋਏ। ਬਿਨ ਪੁੱਛਿਆ ਹੀ ਲੈ ਜਾਏ, ਬਿਨ ਪੁੱਛਿਆ ਹੀ ਲੈ ਜਾਏ, ਬਿਨ ਪੁੱਛਿਆ ਹੀ ਲੈ ਜਾਏ, ਲੈ ਜਾਏ, ਲੈ ਜਾਏ, ਲੈ ਜਾਏ, ਲੈ ਜਾਏ, ਲੈ ਜਾਏ, ਜਾਏਗਾ ਰੋਸ ਕਿਸੈ ਸਿਉ ਕੀਜੈ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ, ਰੋਸ ਕਿਸੈ ਸਿਉ ਕੀਜੈ, ਰੋਸ ਕਿਸੈ ਸਿਉ ਕੀਜੈ। ਬਿਨ ਪੁੱਛਿਆ ਹੀ ਲੈ ਜਾਏ, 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 ਲੈ ਜਾਏ। ਨਾਨਕ ਕਿਸ ਨੂੰ ਆਖੀਐ, ਬਿਨ ਪੁੱਛਿਆ ਹੀ ਲੈ ਜਾਏ। ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਅੱਜ ਆਪਾਂ ਸਾਰੇ ਜੁੜ ਬੈਠੇ ਹਾਂ ਬੀਬੀ ਮਨਜੀਤ ਕੌਰ ਜੀ ਜੋ ਅੱਜ ਸਾਡੇ ਵਿੱਚ ਨਹੀਂ ਨੇ, ਪਰਿਵਾਰ ਨੂੰ ਵਿਛੋੜਾ ਦੇ ਕਰਕੇ ਉਸ ਮਾਲਕ ਦੇ ਭਾਣੇ ਅਨੁਸਾਰ ਸਭੇ ਆਪਣੇ ਚਰਨਾਂ ਵਿੱਚ ਜਾ ਬਿਰਾਜੇ। ਵਾਰੀ ਆਪੋ ਆਪਣੀ ਕੋਈ ਨਾ ਤੇ ਵਾਰੀ ਨਹੀਂ। ਸਮਾਂ ਆ ਰਿਹਾ, ਉਹ ਦਿਨ ਆ ਰਿਹਾ, ਤਰੀਕ ਆ ਗਈ ਜਾਣਾ। ਮੌਤ ਦਾ ਵੀ ਸੰਬੰਧ ਜੁੜਿਆ ਹੋਇਆ। ਜਦੋਂ ਆਪਾਂ ਬਾਣੀ ਨੂੰ ਪੜ੍ਹਦੇ ਹਾਂ, ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਨਾਨਕ ਬੋਲਨ ਚਖਣਾ ਦੁੱਖ ਛੱਡ ਮੰਨੀਐ ਸੁਖ। ਕੋਈ ਬੰਦਾ ਨਹੀਂ ਚਾਹੁੰਦਾ ਮੇਰੀ ਜ਼ਿੰਦਗੀ ਵਿੱਚ ਦੁੱਖ ਆਵੇ। ਸੁੱਖ ਸਭ ਕੋਈ ਮੀਠਾ ਮੰਗ ਦੇਖੈ, ਪਰ ਪਰਮਾਤਮਾ ਦੇਖਦਾ ਕਿ ਸਾਰੇ ਮਿੱਠੇ ਮੰਗੀ ਜਾ ਰਹੇ ਨੇ, ਫਿਰ ਕੌੜਾ ਕਿਵੇਂ ਮੰਗਣਾ? ਸਭ ਕੋਈ ਮੀਠਾ ਮੰਗ ਦੇਖੈ, ਖਸਮ ਭਾਵੈ ਸੋ ਕਰੇ। ਪਰ ਪਰਮਾਤਮਾ ਦੀ ਆਪਾਂ ਨਿਗਾਹ ਵਿੱਚ ਹੀ ਆ, ਉਹ ਦੇਖ ਰਿਹਾ ਸਾਰੇ ਮਿੱਠਾ ਹੀ ਮੰਗੀ ਜਾ ਰਹੇ ਨੇ, ਫਿਰ ਕੌੜਾ ਕਿਸ ਨੇ ਛਕਣਾ? ਖਸਮ ਭਾਵੈ ਸੋ ਕਰੇ, ਪਰ ਹੁੰਦਾ ਉਹੀ ਹੈ ਜੋ ਸਾਡੀ ਝੋਲੀ ਵਿੱਚ ਪਾਉਂਦਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਆਵਨ ਜਾਨ ਇੱਕ ਖੇਲ ਬਣਾਇਆ, ਆਜਿਆ ਕਾਲੀ ਕੀਨੀ ਮਾਇਆ। ਇਹ ਉਹਦੇ ਵਾਸਤੇ ਤੇ ਖੇਲ ਹੈ, ਕੋਈ ਆ ਰਿਹਾ ਕੋਈ ਜਾ ਰਿਹਾ, ਪਰ ਸਾਡੇ ਵਾਸਤੇ ਬਹੁਤ ਵੱਡਾ ਦੁੱਖ ਹੈ, ਬਹੁਤ ਵੱਡਾ ਘਾਟਾ ਕਹਿ ਸਕਦੇ ਹਾਂ, ਬਹੁਤ ਵੱਡਾ ਵੀ। ਹੁਣ ਆਪਾਂ ਬੈਠੇ ਹਾਂ, ਆਪਾਂ ਮਾਲਕ ਦਾ ਜਸ ਕਰ ਰਹੇ ਹਾਂ। ਜਿਹੜਾ ਦੁੱਖ ਕੋਈ ਆਦਮੀ ਕਰਦਾ, ਜਿਹੜਾ ਦੁੱਖ ਕਈ ਆਏ ਕਈ ਚਲੇ ਗਏ। ਫਰੀਦਾ ਲੋਕਾਂ ਆਪੋ ਆਪਣੀ, ਮੈਂ ਆਪਣੀ ਪਈ। ਪਰ ਹਰ ਕੋਈ ਆਪਣੀ ਆਪਣੀ ਦੇ ਵਿੱਚ ਚਲਾ ਗਿਆ, ਕਿਸੇ ਨੇ ਕਿਸੇ ਦਾ ਕੁਝ ਨਹੀਂ ਸਵਾਰਿਆ। ਇੱਥੋਂ ਤੱਕ ਕਿ ਆਪਣਾ ਜਨਮ ਵੀ ਨਹੀਂ ਸਵਾਰ ਸਕਦੇ। ਸਵਾਰਨਾ ਤੇ ਆਪਣਾ ਜਨਮ ਹੀ ਆ, ਕਿਸੇ ਦਾ ਤੇ ਆਪਾਂ ਕੀ ਸਵਾਰਨਾ। ਸਾਡੇ ਆਉਣ ਦਾ ਮਕਸਦ ਤੇ ਇਹੀ ਆ ਕਿ ਆਪਾਂ ਜਨਮ ਸਵਾਰ ਸਕੀਏ, ਸਾਡਾ ਆਉਣਾ ਜਾਣਾ ਖਤਮ ਹੋ ਜਾਵੇ।
ਹਰ ਇੱਕ ਜੀਵ ਜਿਹੜਾ ਚੱਲ ਜਾਂਦਾ, ਮੇਰਾ ਇਹ ਜਨਮ ਬੜਾ ਅਮੋਲ ਹੈ। ਰੈਨ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਜਿਹਨੂੰ ਸਮਝ ਆ ਗਈ, ਜਿਹਦੇ ਅੰਦਰ ਪ੍ਰੇਮ ਪੈਦਾ ਹੋ ਜਾਏ, ਉਹ ਤਾਂ ਭੱਜ ਕੇ ਗੁਰੂ ਕੋਲ ਆ ਕੇ ਬੈਠ। ਮੱਤ ਛੱਡਣੀ ਬੜੀ ਔਖੀ ਹੈ, ਪਰ ਹੁਕਮ ਨੂੰ ਪਛਾਣ ਲੈ, ਤੇਰੀ ਮੱਤ ਖਤਮ ਹੋ ਜਾਏਗੀ। ਹੋਈ ਭਲ ਮਾਨੋ ਸੁੱਖ ਦੁੱਖ ਉਹੀ ਧਿਆਈ, ਉਹੀ ਤੇਰੇ ਦੁੱਖ ਦਾ ਨਿਬੇੜਾ ਕਰੇਗਾ, ਨਿਵਰਤੀ ਕਰੇਗਾ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਹਰ ਕੋਈ ਸੁੱਖ ਮੰਗਦਾ, ਨਾਨਕ ਬੋਲਣ ਝਖਣਾ ਦੁੱਖ ਛੱਡ ਮੰਗੀਐ ਸੁੱਖ। ਕਹਿੰਦੇ ਦੁੱਖ ਨੂੰ ਛੱਡ ਕੇ ਸੁੱਖ ਮੰਗਦਾ, ਅਰਦਾਸਾਂ ਕਰਦਾ ਰਹਿੰਦਾ, ਮੈਨੂੰ ਸੁੱਖ ਮਿਲ ਜਾਵੇ, ਫਲਾਣਾ ਸੁੱਖ, ਫਲਾਣਾ ਸੁੱਖ, ਨਿਤ ਨਵੇਂ ਸੁੱਖ ਲੱਭਦਾ। ਕਦੇ ਆਸਾਂ ਪੂਰੀਆਂ ਹੁੰਦੀਆਂ ਨਹੀਂ, ਕਿਉਂ ਬਾਣੀ ਨਾਲ ਨਹੀਂ ਜੁੜੇ ਆ, ਗੁਰੂ ਦੀ। ਦੁੱਖ ਛੱਡ ਮੰਗੀਐ ਹੈ ਸੁੱਖ, ਦੁੱਖ ਨੂੰ ਛੱਡ ਕੇ ਹਰ ਜੀਵ ਸੁੱਖ ਮੰਗਦਾ ਹੈ। ਅੱਗੇ ਜਵਾਬ ਹੈ, ਗੁਰੂ ਨਾਨਕ ਸਾਹਿਬ ਕਹਿੰਦੇ ਇਹ ਹੋ ਹੀ ਨਹੀਂ ਸਕਦਾ, ਕੋਈ ਐਸਾ ਜੀਵ ਹੈ ਹੀ ਨਹੀਂ ਜਿਹਦੀ ਝੋਲੀ ਵਿੱਚ ਦੁੱਖ ਪਿਆ ਹੈ ਤੇ ਦੁੱਖ ਤੋਂ ਬਿਨਾਂ ਉਹ ਪਰਮਾਤਮਾ ਤੱਕ ਪਹੁੰਚ ਜਾਵੇ, ਇਹ ਹੋ ਹੀ ਨਹੀਂ ਸਕਦਾ। ਦੁੱਖ ਹੀ ਤਾਂ ਇੱਕ ਜਰੀਆ ਹੈ, ਦੁੱਖ ਹੀ ਤਾਂ ਇੱਕ ਉਹ ਪੌੜੀ ਜਿਹੜਾ ਪਰਮਾਤਮਾ ਤੱਕ ਲੈ ਕੇ ਜਾ ਸਕਦਾ। ਸੁੱਖ ਕਿਸੇ ਬੰਦੇ ਨੂੰ ਜੁੜਨ ਦਿੰਦਾ, ਸੁੱਖ ਨਹੀਂ ਜੁੜਨ ਦਿੰਦਾ। ਇਹ ਮਨ ਦਾ ਕੱਪੜਾ ਤੇਰੀ ਜ਼ਿੰਦਗੀ ਦੇ ਵਿੱਚ ਆਉਣਾ ਹੀ ਆਉਣਾ, ਪਾਉਣਾ। ਮਿੱਠੇ ਤੋਂ ਭਾਵ ਸੁੱਖ ਨੂੰ ਤਾਂ ਇਹ ਮਿੱਠਾ ਮੰਨ ਲੈਂਦਾ ਹੈ, ਕੌੜੇ ਨੂੰ, ਦੁੱਖ ਨੂੰ ਇਹ ਕੌੜਾ ਸਮਝ ਲੈਂਦਾ। ਇਹ ਨਹੀਂ ਮੈਨੂੰ ਚਾਹੀਦਾ। ਰਾਤੇ ਦੀ ਨਿੰਦਾ ਕਰੇ ਐਸਾ ਕਲ ਮੈਂ ਕੀਤਾ, ਰੰਜੇ ਹੋਏ ਦੀ ਨਿੰਦਿਆ ਕਰਦਾ। ਇਹ ਜਿਹੜੇ ਪੱਖ ਨੇ, ਇਹ ਦੋ ਆਪਾਂ ਉਸ ਮਾਲਕ ਅੱਗੇ ਅਰਦਾਸ ਕਰਨੀ ਹੈ। ਜੋ ਗੁਰੂ ਨਾਨਕ ਸਾਹਿਬ ਸਾਨੂੰ ਕਹਿ ਰਹੇ ਨੇ, ਉਸ ਗ੍ਰਹਿਣ ਸਿੱਖਿਆ ਨੂੰ ਗ੍ਰਹਿਣ ਕਰਕੇ ਆਪਣੇ ਜੀਵਨ ਨੂੰ ਸਵਾਰ ਸਕਦੇ ਹਾਂ। ਸੁੱਖ ਅਤੇ ਦੁੱਖ ਇਹ ਕੱਪੜੇ ਨੇ, ਇਹ ਹਰ ਇੱਕ ਨੇ ਪਾਉਣੇ ਨੇ, ਕਿਉਂਕਿ ਦੁੱਖ ਕਰਕੇ ਬੰਦੇ ਦਾ ਜੀਵਨ ਬਦਲਦਾ, ਬੰਦੇ ਅੰਦਰ ਦਇਆ ਭਾਵਨਾ ਆਉਂਦੀ ਹੈ। ਸੁੱਖ ਵੇਲੇ ਤਾਂ ਬੰਦਾ ਹੰਕਾਰੀ ਹੋ ਜਾਂਦਾ, ਬੰਦਾ ਬੰਦੇ ਨੂੰ ਨਹੀਂ ਸਮਝਦਾ। ਇਹ ਕੌਣ ਹੈ? ਉਹੀ ਬੰਦਾ ਹੁੰਦਾ ਜਿਹੜਾ ਕੱਲ੍ਹ ਤੱਕ ਹੱਥ ਜੋੜਦਾ, ਤਰਲੇ ਮਾਰਦਾ, ਅਗਲੇ ਦਿਨ ਸੁੱਖ ਆ ਗਿਆ ਤੇ ਉਹਦਾ ਹਾਵ ਭਾਵ, ਚਾਲ ਚੱਲਣ ਸਭ ਕੁਝ ਬਦਲ ਜਾਂਦਾ। ਉਹ ਪੁੱਛਦਾ ਹੀ ਨਹੀਂ। ਜਿਨ੍ਹਾਂ ਨੇ ਹੈਲਪ ਕੀਤੀ ਹੁੰਦੀ, ਜਿਨ੍ਹਾਂ ਨੇ ਦੁੱਖ ਦੇ ਵਿੱਚ ਜਿਹੜੇ ਸਫਾਈ ਹੁੰਦੇ ਨੇ, ਉਹਨਾਂ ਦੀ ਗੱਲਬਾਤ ਨਹੀਂ ਪੁੱਛਦਾ ਤੂੰ ਕੌਣ ਤੇ ਮੈਂ ਕੌਣ। ਸੁੱਖ ਮਿਲ ਰਿਹਾ, ਸੁੱਖ ਦੇ ਵਿੱਚ ਪਿਆਰ ਖਤਮ ਹੋ ਜਾਂਦਾ, ਦੁੱਖ ਕਰਕੇ ਪਿਆਰ ਪੈਦਾ ਹੁੰਦਾ। ਹੁਣ ਆਪਾਂ ਬੈਠੇ ਹਾਂ, ਪਿਆਰ ਕਰਕੇ ਬੈਠੇ ਹਾਂ। ਬੀਬੀ ਮਨਜੀਤ ਕੌਰ ਜੀ ਪਿਆਰ ਕਰਦੇ ਹੋ, ਤੁਸੀਂ ਸਾਰੇ ਪਿਆਰ ਕਰਦੇ ਹੋ। ਤੁਹਾਡਾ ਰਿਸ਼ਤਾ ਤੇ ਹੈ, ਰਿਸ਼ਤਾ ਜੁੜਿਆ, ਹੋਰ ਸੱਜਣ ਮਿੱਤਰ ਹੋਰ ਆਏ ਹੋਣੇ ਨੇ, ਸਖੀ ਸਹੇਲੀਆਂ ਆਈਆਂ ਹੋਣੀਆਂ। ਇਹ ਪਿਆਰ ਕਰਕੇ, ਪ੍ਰੇਮ ਕਰਕੇ ਸੁੱਖ ਦੇ ਵਿੱਚ ਪ੍ਰੇਮ ਘਟ ਜਾਂਦਾ, ਘਟਦਾ ਘਟਦਾ ਸਵਾਰਥ ਤੱਕ ਪਹੁੰਚ ਜਾਂਦਾ। ਤੁਸੀਂ ਦੇਖਦੇ ਹੋ ਦੁਨੀਆ ਦੇ ਵਿੱਚ ਇਹ ਸਭ ਕੁਝ ਆਪਾਂ ਅੱਖਾਂ ਨਾਲ ਰੋਜ਼ਾਨਾ ਦੇਖਦੇ ਹਾਂ, ਸਾਡੇ ਸਾਹਮਣੇ ਇਹ ਇਹੋ ਜਿਹੇ ਕਿੱਸੇ ਵਾਪਰਦੇ ਨੇ। ਆਪਣੇ ਲੋਭ ਕੋ ਕੀਨੋ ਮੀਤ, ਜੇ ਮਿੱਤਰ ਬਣਾਉਂਦਾ ਹੈ ਤੇ ਲੋਭ ਦੀ ਖਾਤਰ, ਲਾਲਚ ਦੀ ਖਾਤਰ, ਮੈਨੂੰ ਕੁਝ ਮਿਲੇਗਾ ਤੇ ਮੈਂ ਇਹਦੇ ਨਾਲ ਸੰਬੰਧ ਰੱਖਾਂਗਾ, ਤੇ ਨਹੀਂ ਮਿਲਿਆ ਤੇ ਇੱਕ ਪਾਸੇ ਹੋ ਜਾਊਗਾ। ਇਸੇ ਬੰਦੇ ਦੀ ਫਿਰ ਜਦੋਂ ਝੋਲੀ ਵਿੱਚ ਦੁੱਖ ਪੈਂਦਾ, ਫਿਰ ਮਹਿਸੂਸ ਕਰਦਾ ਹਾਂ ਮੈਂ ਉੱਥੇ ਕੁਝ ਭਟਕ ਗਿਆ ਸੀ ਤੇ ਮੇਰੀ ਭੁੱਲ ਹੈ। ਤੋ ਕਿਰਪਾ ਕਰਨ ਸਤਿਗੁਰੂ ਜੀ ਰਹਿਮਤ ਕਰਨਾ। ਕੀ ਹੈ ਇਹ ਦੋ ਕੱਪੜੇ ਨੇ, ਇਹ ਹਰ ਇੱਕ ਇਨਸਾਨ ਨੇ ਪਹਿਨਣੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਗੁਰੂ ਦੀ ਸਿੱਖਿਆ ਤੇ ਚੱਲ ਕਰਕੇ ਆਪਣੇ ਜਨਮ ਨੂੰ ਸਫਲਾ ਕਰੀਏ, ਗੁਰੂ ਦੀ ਸਿੱਖਿਆ ਨੂੰ ਆਪਣੇ ਹਿਰਦੇ ਅੰਦਰ ਵਸਾਈਏ ਤਾਂ ਕਿ ਸਾਡਾ ਇਹ ਕੀਮਤੀ ਜਨਮ ਸੁਹੇਲਾ ਹੋ ਸਕੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਬੀਬੀ ਮਨਜੀਤ ਕੌਰ ਜੀ, ਇਹਨਾਂ ਦੀ ਵਿਛੜੀ ਰੂਹ ਨੂੰ ਆਪਣੇ ਚਰਨਾਂ ਕਮਲਾਂ ਵਿੱਚ ਨਿਵਾਸ ਬਖਸ਼ਿਸ਼ ਕਰਨ। ਪਿੱਛੇ ਪਰਿਵਾਰ, ਰਿਸ਼ਤੇਦਾਰ ਜਿਤਨੇ ਵੀ ਤੁਸੀਂ ਪਹੁੰਚੇ ਹੋ, ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਪਿੱਛੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਦੇ, ਰੋਗਤਾ ਤੰਦਰੁਸਤੀ। ਤੁਹਾਡੇ ਸਾਰਿਆਂ ਦੇ ਵਿੱਚ ਆਪਸੀ ਪ੍ਰੇਮ ਪਿਆਰ ਭਾਵ ਸੇਵਾ ਸੰਗਤ ਦੀ ਦਾਤ ਸਾਰਿਆਂ ਨੂੰ ਬਖਸ਼ਿਸ਼ ਕਰਨ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ। ਆਓ ਇੱਕ ਸ਼ਬਦ ਦੀ ਹਾਜ਼ਰੀ, ਦੋ ਮਿੰਟ ਦਾ ਸ਼ਬਦ, ਫਿਰ ਆਪਾਂ ਨਾਮ ਸਾਹਿਬ ਦੇ ਜਪ ਕਰਾਂਗੇ। ਬੋਲਤੇ ਤੇ ਕਹਾਂ ਦੇਹੀ ਤੇ ਸੰਗ ਰਹੇ ਤੇ ਕਹਾਂ ਗਏ, ਕਹਾਂ ਗਏ, ਕਹਾਂ ਗਏ, ਕਹਾਂ ਗਏ ਬਾਬਾ ਬੋਲਤੇ ਤੇ ਕਹਾਂ ਗਏ। ਸੁਰਤ ਮਾਹੇ ਜੋ ਨਿਰਤੇ ਕਰਤੇ, ਸੁਰਤ ਮਾਹੇ ਜੋ ਨਿਰਤੇ ਕਰਤੇ, ਕਥਾ ਵਾਰਤਾ ਤਹਿ ਨਿਰਤੇ ਤੇ ਕਥਾ ਵਾਰਤਾ ਤੇ ਕਹਾਂ ਗਏ, ਕਹਾਂ ਗਏ ਬਾਬਾ ਬੋਲਤੇ ਤੇ ਕਹਾਂ ਗਏ। ਗਗਨ ਨਗਰ ਇੱਕ ਬੂੰਦ ਨ ਬਰਸੈ, ਨਾਦ ਕਹਾ ਜੋ ਸਮਾਨਾ। ਗਗਨ ਨਗਰ ਇੱਕ ਬੂੰਦ ਨ ਬਰਖੈ, ਨਾਦ ਕਹਾ ਜੋ ਸਮਾਨਾ। ਪਾਰ ਬ੍ਰਹਮ ਪਰਮੇਸ਼ਰ ਮਾਧੋ, ਪਰਮਹੰਸ ਲੈ ਸਿਧਾਨਾ। ਪਾਰ ਬ੍ਰਹਮ ਪਰਮੇਸ਼ਰ ਮਾਧੋ, ਪਰਮਹੰਸ ਲੈ ਸਿਧਾਨਾ। ਕਹਾਂ ਗਏ, ਕਹਾਂ ਗਏ ਬਾਬਾ ਬੋਲਤੇ ਤੇ ਕਹਾਂ ਗਏ, ਕਹਾਂ ਗਏ, ਕਹਾਂ ਗਏ ਬਾਬਾ ਬੋਲਤੇ ਤੇ ਕਹਾਂ ਗਏ। ਬੁਝਾਵਨ ਹਾਰੋ ਕਹਾਂ ਗਇਓ, ਜਿਨ ਹੋ ਮੰਦਰ ਕੀਨਾ। ਸਾਚੀ ਸ਼ਬਦ ਸੁਰਤ ਨਹੀਂ ਉਪਜੈ, ਤਿਥ ਤੇਜ ਸਭ ਲੀਨਾ। ਸ਼ਰਵਣਨ ਬਿਕਲ ਭਏ ਸੰਗ ਤੇਰੇ ਇੰਦਰੀ ਕਾ ਬਲ ਥਾਕਾ। ਚਰਨ ਰਹੇ ਕਰ ਧਰਮ ਪਰੇ ਹੈ, ਮੁਖ ਹੋ ਨਾਨਕ ਸਹਿ ਬਾਤਾ। ਥਾਕੇ ਪੰਚ ਦੂਤ ਸਭ ਤਸ ਕਰ, ਆਪ ਆਪਣੇ ਬ੍ਰਹਮ ਤੇ। ਥਾਕਾ ਮਨ ਕੁੰਜਰ ਉਰ ਥਾਕਾ, ਤੇਜ ਸੂਤ ਧਰ ਰਮ ਤੇ। ਮੇਰੇ ਤੱਕ ਪਏ ਐ ਕਬੀਰ ਤੋ ਹਰ ਧਿਆਨ, ਜੀਵਨ ਬੰਧਨ। ਐ ਕਬੀਰ ਤੋ ਹਰ ਧਿਆਨ, ਜੀਵਨ ਕਹਾਂ ਗਏ ਤੇ ਕਹਾਂ ਗਏ, ਕਹਾਂ ਗਏ, ਕਹਾਂ ਗਏ ਬਾਬਾ ਬੋਲਤੇ ਤੇ ਕਹਾਂ ਤੇ ਕਹਾਂ ਗਏ, ਕਹਾਂ ਗਏ, ਕਹਾਂ ਗਏ, ਕਹਾਂ ਗਏ ਬਾਬਾ ਬੋਲਤੇ ਤੇ ਕਹਾਂ ਗਏ, ਕਹਾਂ ਗਏ। ਕਰਤੇ ਸੁਰਤ ਮਾਹੇ ਜੋ ਨਿਰਤੇ ਕਰਤੇ ਕਥਾ ਵਾਰਤਾ ਮੈਂ, ਸੁਰਤ ਮਾਹੇ ਜੋ ਨਿਰਤੇ ਕਰਤੇ ਕਥਾ ਵਾਰਤਾ ਮੈਂ। ਕਹਾਂ ਗਏ, ਕਹਾਂ ਗਏ ਬਾਬਾ ਬੋਲਤੇ ਤੇ ਕਹਾਂ ਗਏ, ਕਹਾਂ ਗਏ, ਕਹਾਂ ਗਏ ਬਾਬਾ ਬੋਲਤੇ ਤੇ ਕਹਾਂ ਗਏ, ਬੋਲਤੇ ਤੇ ਕਹਾਂ ਗਏ, ਬੋਲਤੇ ਤੇ ਬੋਲਤੇ ਤੇ ਕਹਾਂ ਗਏ, ਬੋਲਤੇ ਤੇ ਕਹਾਂ ਗਏ, ਕਹਾਂ ਗਏ, ਕਹਾਂ ਗਏ ਬਾਬਾ ਬੋਲਤੇ ਤੇ ਕਹਾਂ ਗਏ, ਕਹਾਂ ਗਏ, ਕਹਾਂ ਗਏ ਬਾਬਾ ਬੋਲਤੇ ਤੇ ਕਹਾਂ ਗਏ, ਬੋਲਤੇ ਤੇ ਕਹਾਂ ਗਏ, ਬੋਲਤੇ ਤੇ ਕਹਾਂ ਗਏ। ਕਿਰਪਾ ਕਰਨ ਸਤਿਗੁਰੂ ਜੀ ਰਹਿਮਤ ਕਰਨ ਬੀਬੀ ਮਨਜੀਤ ਕੌਰ ਜੀ, ਉਹਨਾਂ ਦੇ ਵਿੱਚ ਨੂੰ ਆਪਣੇ ਚਰਨਾਂ ਕਮਲਾਂ ਨਿਵਾਸ ਬਖਸ਼ਿਸ਼ ਕਰਨ। ਜਿਤਨੇ ਵੀ ਆਪ ਪਹੁੰਚੇ ਹੋ, ਰਿਸ਼ਤੇਦਾਰ, ਪਰਿਵਾਰ, ਸੱਜਣ ਮਿੱਤਰ, ਨਗਰ ਨਿਵਾਸੀ, ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਗੁਰੂ ਕੀ ਬਾਣੀ ਨਾਲ ਜੁੜੀਏ। ਗੁਰੂ ਕੀ ਬਾਣੀ ਸਾਨੂੰ ਜੀਵਨ ਦਿੰਦੀ, ਜੀਵਨ ਜਾਚ ਸਿਖਾਉਂਦੀ ਹੈ, ਕਿਉਂਕਿ ਮਹਾਰਾਜ ਆਪ ਕਹਿੰਦੇ ਨੇ, ਗੁਰ ਮਿਲ ਚੱਜ ਆਚਾਰ ਸਿੱਖ ਤੁਧ ਕਦੇ ਨਾ ਲੱਗੇ। ਗੁਰੂ ਨੂੰ ਮਿਲਦੇ ਚੱਜ ਆਚਾਰ ਸਿੱਖਣਾ, ਜੀਵਨ ਜਾਚ ਸਿੱਖਣੀ ਹੈ, ਜੀਵਨ ਜੀਵਨ ਦੀ ਜਾਚ ਕਿ ਗੁਰੂ ਸਾਨੂੰ ਦੱਸਦਾ। ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰੀਏ, ਆਪਣਾ ਜਨਮ ਸਫਲ ਕਰਨ ਦਾ ਯਤਨ ਕਰੀਏ। ਇਹ ਲੋਕ ਸੁਖੀ ਹੈ ਪਰਲੋਕ ਸੁਹੇਲੇ ਨਾਲ।